ਧਰਤੀ, ਯਾਨੀ ਐਸੀ ਧਰਤੀ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ, ਸਾਰੇ ਹੀ ਬੇਗਮ ਹੋਣ। ਕਈ ਵਾਰ ਕੁਝ ਲੋਕ ਇਹ ਕਹਿ ਦਿੰਦੇ ਆ ਕਿ ਜੇ ਖਾਲਸੇ ਦਾ ਰਾਜ ਹੋਣਾ ਹੁੰਦਾ ਹੈ ਤਾਂ ਗੁਰੂ ਸਾਹਿਬ ਆਪ ਰਾਜ ਬਣਾ ਕੇ ਦੇ ਜਾਂਦੇ। ਖਾਸ ਕਰਕੇ ਅੱਜ ਦੇ ਸਮੇਂ ਜਦੋਂ ਖਾਲਿਸਤਾਨ ਦੀ ਮੰਗ ਹੁੰਦੀ ਹੈ ਤਾਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਜੇ ਖਾਲਿਸਤਾਨ ਦੀ ਲੋੜ ਸੀ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਵਾਸਤੇ ਜਾਣਨਾ ਬਹੁਤ ਜ਼ਰੂਰੀ ਹੈ ਖਾਲਿਸਤਾਨ ਦੇ ਮੁਤੱਲਕ। ਸਾਡੀਆਂ ਜ਼ਿਆਦਾਤਰ ਵੀਡੀਓ ਖਾਲਿਸਤਾਨ ਨੂੰ ਲੈ ਕੇ ਹੁੰਦੀਆਂ ਨੇ। ਖਾਲਿਸਤਾਨ ਕਦੋਂ ਬਣੇਗਾ, ਖਾਲਿਸਤਾਨ ਕਿੰਜ ਸ਼ੁਰੂ ਹੋਏਗਾ। ਅੱਜ ਦੀ ਵੀਡੀਓ ਇਸ ਮੁਤੱਲਕ ਹੈ, ਪ੍ਰੈਡਿਕਸ਼ਨ ਆਫ ਖਾਲਿਸਤਾਨ। ਖਾਲਿਸਤਾਨ ਦੀ ਜਿਹੜੀ ਪ੍ਰੈਡਿਕਸ਼ਨ ਹੈ, ਖਾਲਿਸਤਾਨ ਦੀ ਜਿਹੜੀ ਪੇਸ਼ਨਗੋਈਆਂ ਨੇ, ਉਹ ਕੀ ਕਹਿੰਦੀਆਂ ਨੇ, ਕਦੋਂ ਹੋਏਗੀ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
Khalsa Raj, Sikh Raj, Begampura, Khalistan ਆਦਿ ਸ਼ਬਦ ਇਹ ਹੈਗੇ ਵੱਖਰੇ ਵੱਖਰੇ ਸ਼ਬਦ ਨੇ, ਪਰ ਇਹਨਾਂ ਦਾ ਤੱਤ ਭਾਵ ਇੱਕੋ ਹੀ ਹੈ।
ਖਾਲਸ ਦਾ ਮਤਲਬ ਹੈ ਪਿਓਰ।
ਇਸੇ ਤੋਂ ਬਣਿਆ ਹੈ ਖਾਲਸਾ ਤੇ ਖਾਲਸੇ ਦੇ ਰਾਜ ਕਰਨ ਵਾਲੀ ਧਰਤੀ, ਯਾਨੀ ਐਸੀ ਧਰਤੀ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ, ਸਾਰੇ ਹੀ ਬੇਗਮ ਹੋਣ। ਕਈ ਵਾਰ ਕੁਝ ਲੋਕ ਇਹ ਕਹਿ ਦਿੰਦੇ ਆ ਕਿ ਜੇ ਖਾਲਸੇ ਦਾ ਰਾਜ ਹੋਣਾ ਹੁੰਦਾ ਹੈ ਤਾਂ ਗੁਰੂ ਸਾਹਿਬ ਆਪ ਰਾਜ ਬਣਾ ਕੇ ਦੇ ਜਾਂਦੇ। ਖਾਸ ਕਰਕੇ ਅੱਜ ਦੇ ਸਮੇਂ ਜਦੋਂ ਖਾਲਿਸਤਾਨ ਦੀ ਮੰਗ ਹੁੰਦੀ ਹੈ ਤਾਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਜੇ ਖਾਲਿਸਤਾਨ ਦੀ ਲੋੜ ਸੀ ਜਾਂ ਖਾਲਸਾ ਰਾਜ ਦੀ ਲੋੜ ਸੀ ਤਾਂ ਗੁਰੂ ਸਾਹਿਬ ਬਣਾ ਕੇ ਜਾਂਦੇ ਖਾਲਿਸਤਾਨ। ਅੱਜ ਇਸ ਵੀਡੀਓ ਵਿੱਚ ਦੋ ਗੁਰੂ ਸਾਹਿਬਾਨ ਦੇ ਬਚਨ ਤੁਹਾਡੇ ਨਾਲ ਸਾਂਝੇ ਕਰਾਂਗੇ, ਜੋ ਖਾਲਸਾ ਰਾਜ ਦੇ ਆਉਣ, ਕਾਇਮ ਹੋਣ ਦੇ ਭਵਿੱਖਤ ਬਚਨ ਮੰਨੇ ਜਾ ਸਕਦੇ ਆ। ਇਹਨਾਂ ਬਚਨਾਂ ਚੋਂ ਇੱਕ ਬਚਨ ਸਾਰੀ ਦੁਨੀਆ ਦੇ ਸਿੱਖ ਰੋਜ਼ਾਨਾ ਪੜ੍ਹਦੇ ਆ। ਤੁਸੀਂ ਜੇ ਖਾਲਸਾ ਰਾਜ ਦੇ ਵਿਰੋਧੀ ਵੀ ਹੋਏ, ਪਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਸੀਂ ਇਹ ਬਚਨ ਜ਼ਰੂਰ ਪੜ੍ਹਦੇ ਹੋਵੋਗੇ, ਇਹ ਪੱਕੀ ਗੱਲ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਮੱਕੇ ਗਏ ਤਾਂ ਉਹਨਾਂ ਨੇ ਨੀਲੇ ਰੰਗ ਦਾ ਬਾਣਾ ਧਾਰਿਆ ਹੋਇਆ ਸੀ, ਹੱਥ ਵਿੱਚ ਆਸਾ ਸ਼ਸਤਰ ਸੀ, ਨਾਲ ਗੁਰਬਾਣੀ ਦੀ ਪੋਥੀ ਸੀ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕੱਛ, ਕੂਜਾ ਵਾਂਗ ਮੁਸੱਲਾ ਧਾਰੀ। ਇਹ ਸਾਰਾ ਵਰਤਾਰਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਮਿਲਦਾ ਹੈ ਕਿ ਕਿਵੇਂ ਉੱਥੇ ਮੱਕਾ ਘੁੰਮਿਆ, ਕਿਵੇਂ ਸਤਿਗੁਰਾਂ ਨੇ ਕਾਜ਼ੀਆਂ ਤੇ ਮੁੱਲਾਂ ਨੂੰ ਅਸਲੀ ਹੱਜ ਕਰਨ, ਅਸਲੀ ਖੁਦਾ ਦੀ ਇਬਾਦਤ ਕਰਨ ਅਤੇ ਅਸਲ ਨਮਾਜ਼ ਦਾ ਉਪਦੇਸ਼ ਦਿੱਤਾ। ਇੱਥੇ ਇੱਕ ਕਾਜ਼ੀ ਸੀ ਜਿਸ ਦਾ ਨਾਮ ਸੀ ਕਾਜ਼ੀ ਰੁਕਨਦੀਨ। ਨਾਲ ਇਸ ਦਾ ਇੱਕ ਚੇਲਾ ਸੀ ਜੀਵਨ, ਜਿਸ ਨੇ ਸਤਿਗੁਰਾਂ ਦੇ ਚਰਨਾਂ ਨੂੰ ਫੜ ਕੇ ਮੱਕੇ ਤੋਂ ਦੂਜੇ ਪਾਸੇ ਧੂਹਿਆ ਸੀ। ਸਤਿਗੁਰਾਂ ਦੇ ਉਪਦੇਸ਼ ਸੁਣ ਕੇ ਕਾਜ਼ੀ ਰੁਕਨਦੀਨ, ਉਹਨਾਂ ਦੀ ਸਤਿਗੁਰਾਂ ਨਾਲ ਗੋਸ਼ਟੀ ਹੋਈ, ਸਵਾਲ ਜਵਾਬ ਹੋਏ। ਕਾਜ਼ੀ ਨੇ ਪੁੱਛਿਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿ ਆਉਣ ਵਾਲਾ ਸਮਾਂ ਕੈਸਾ ਹੋਵੇਗਾ? ਤਾਂ ਸਤਿਗੁਰਾਂ ਨੇ ਜਵਾਬ ਦਿੱਤਾ, ਬਚਨ ਕੀਤੇ, ਜਿਸ ਨੂੰ ਕਰਨੀ ਨਾਮਾ ਕਿਹਾ ਜਾਂਦਾ ਹੈ। ਭਾਵੇਂ ਕਿ ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਹੈ, ਪਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹਿੱਸਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਮਿਲਦੀ। ਇਹ ਕਰਨੀ ਨਾਮਾ ਇੰਜ ਸ਼ੁਰੂ ਹੁੰਦਾ ਹੈ: ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਕਰਨੀ ਨਾਮਾ ਜੋ ਮੱਕੇ ਵਿੱਚ ਕਾਜ਼ੀ ਰੁਕਨਦੀਨ ਨਾਲ ਹੋਇਆ। ਨਾਨਕ ਆਖੇ ਰੁਕਨਦੀਨ, ਸੱਚਾ ਸੁਣੋ ਜਵਾਬ, ਪੜ੍ਹੇ ਸੁਣੈ ਜੋ ਪ੍ਰੀਤ ਕਰ, ਛੂਟੈ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ, ਔਰੰਗਜ਼ੇਬ ਪਾਤਸ਼ਾਹ ਸਿਉ ਜੁੱਧ ਕਰੂੰ ਬਹੁ ਬਾਰ। ਟੁਕ ਬਲ ਆਪਣਾ ਦੇ ਕੇ ਭੇਜ ਦਿਆਂਗਾ ਸਿੰਘ, ਦੇਖ ਉਹਨਾਂ ਨੂੰ ਬੋਲਸੀ ਪਾਤਸ਼ਾਹ ਔਰੰਗ। ਇਸ ਤਰ੍ਹਾਂ ਚਲਦੇ ਚਲਦੇ ਇਹ ਕਰਨੀਨਾਮਾ ਮੱਕਾ, ਮਦੀਨਾ, ਰੋਮ, ਮਰਹੱਟਾ, ਮਹਾਰਾਸ਼ਟਰ, ਭੀਲ ਇਲਾਕਾ, ਫਰੰਗੀਆਂ ਦਾ ਇਲਾਕਾ ਤੇ ਹਿੰਦੁਸਤਾਨ ਨੂੰ ਜਿੱਤਣ ਤੱਕ ਪਹੁੰਚਦਾ ਹੈ। ਤੇ ਫਿਰ ਸਤਿਗੁਰੂ ਫਰਮਾਨ ਕਰਦੇ ਨੇ, ਦਿੱਲੀ ਤਖਤ ਪਰ ਬਹੇਗੀ ਆਪ guru ਕੀ ਫੌਜ, ਛਤਰ ਝੁਲੇਗਾ ਸੀਸ ਪਰ, ਬੜੀ ਕਰੇਗੀ ਮੌਜ। ਭਾਵ ਦਿੱਲੀ ਦੇ ਤਖਤ ਉੱਤੇ guru ਦੀ ਫੌਜ ਆਪ ਬੈਠੇਗੀ, ਜਿਸ ਦੇ ਸਿਰ ਉੱਤੇ ਛਤਰ ਝੁੱਲਣਗੇ, ਬਹੁਤ ਮੌਜ ਕਰੇਗੀ। ਅੱਗੇ ਫਰਮਾਨ ਹੈ, ਉਦੈ ਅਸਤ ਲੌ ਹਮੀ ਹੈ, ਅਵਰ ਨਾ ਰਹਿਸੀ ਕੋਇ। ਭਾਵ ਪ੍ਰਗਟ ਹੋਣ ਤੋਂ ਅਲੋਪ ਹੋਣ ਤੱਕ ਅਸੀਂ ਹੀ ਰਹਾਂਗੇ, ਕੋਈ ਹੋਰ ਨਹੀਂ ਰਹਿ ਸਕਦਾ। ਇਸ ਵਿੱਚ ਕੋਈ ਰਹੱਸ ਨਹੀਂ, ਕੋਈ ਭੇਦ ਨਹੀਂ। ਇਹ ਤੁਕ ਸਤਿਗੁਰਾਂ ਨੇ ਆਪਣੇ ਜੋਤ ਸਰੂਪ ਪ੍ਰਥਾਏ ਉਚਾਰਨ ਕੀਤੀ ਹੈ, ਯਾਨੀ ਇੱਕ ਨਿਰੰਕਾਰ ਦੇ ਰੂਪ ਵਿੱਚ ਜੋ ਹਰ ਥਾਂ ਵਿਆਪਕ ਹੈ। ਅੱਗੇ ਸਤਿਗੁਰੂ ਬਚਨ ਕਰਦੇ ਨੇ, ਫੌਜ ਫਿਰੇ ਅਕਾਲ ਦੀ ਮੱਕੜੀ ਨਿਆਏ ਹੋਏ, ਨੀਲਾ ਬਾਣਾ ਪਹਿਰ ਕਰ ਅਵਰ ਨਾ ਦੀਸੈ ਕੋਇ। ਮਤਲਬ ਕਿ ਅਕਾਲ ਪੁਰਖ ਕੀ ਫੌਜ ਬਹੁਤ ਵੱਡੀ ਗਿਣਤੀ ਵਿੱਚ ਹੋਵੇਗੀ, ਜਿਵੇਂ ਕੀੜਿਆਂ ਦਾ ਭੌਣ ਹੋਵੇ, ਹਰ ਪਾਸੇ ਨੀਲੇ ਬਾਣਿਆਂ ਵਾਲੇ ਹੀ ਦਿਸਣਗੇ, ਕੋਈ ਹੋਰ ਨਹੀਂ। ਜ਼ਿਕਰਯੋਗ ਹੈ ਕਿ ਮੱਕੇ ਗੁਰੂ ਨਾਨਕ ਸਾਹਿਬ ਨੀਲਾ ਬਾਣਾ ਪਹਿਨ ਕੇ ਗਏ ਸੀ ਤੇ ਇਹੀ ਨੀਲਾ ਬਾਣਾ ਅੱਗੇ 10ਵੇਂ ਜਾਮੇ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਨੂੰ ਬਖਸ਼ਿਆ। ਇਹ ਕਰਨੀਨਾਮਾ ਸਤਿਗੁਰਾਂ ਦੇ ਬਚਨਾਂ ਨਾਲ ਚੱਲਦਾ ਚੱਲਦਾ ਅਖੀਰ ਤੇ ਪਹੁੰਚਦਾ ਹੈ, ਜਿੱਥੇ ਇਹ ਸ਼ਬਦ ਆਉਂਦੇ ਨੇ, ਰਾਜ ਕਰੇਗਾ Khalsa ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਭਾਵ ਕਿ Khalsa ਰਾਜ ਕਰੇਗਾ, ਕੋਈ ਵੀ ਅਕਾਲ ਪੁਰਖ ਖਾਲਸੇ ਦੀ ਰਜ਼ਾ ਤੋਂ ਆਕੀ ਬਾਗੀ ਨਹੀਂ ਰਹੇਗਾ। ਖੁਆਰ ਹੋਏ ਯਾਨੀ ਬੇਕਦਰ ਹੋਏ ਸਭ ਮਿਲਣਗੇ, ਜਿਹੜੇ ਖਾਲਸੇ ਦੀ ਸ਼ਰਨ ਵਿੱਚ ਆਉਣਗੇ ਉਹ ਬਚ ਜਾਣਗੇ। ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਜਿਹੜੇ ਖਾਲਸੇ ਦਾ ਰਾਜ ਕਾਇਮ ਹੋਣ ਦੇ ਬਚਨ ਨੇ ਕਿ ਇੱਕ ਦਿਨ ਇਸ ਦੁਨੀਆ ਦੇ ਵਿੱਚ ਖਾਲਸੇ ਦਾ ਰਾਜ ਹੋਣਾ ਹੈ। ਆਪਾਂ ਅਰਦਾਸ ਵਿੱਚ ਇਹ ਰਾਜ ਕਰੇਗਾ Khalsa ਵਾਲਾ ਦੋਹਰਾ ਪੜ੍ਹਦੇ ਹਾਂ। ਇਹ ਦੋਹਰਾ ਇਸੇ ਕਰਨੀਨਾਮਾ ਬਾਣੀ ਚੋਂ ਲਿਆ ਗਿਆ। ਅਗਲੇ ਬਚਨ ਨੇ ਧੰਨ Guru Gobind ਸਿੰਘ ਮਹਾਰਾਜ ਜੀ ਦੇ, ਜਿਹੜੇ Khalsa ਰਾਜ ਦੇ ਕਾਇਮ ਹੋਣ ਦੀ ਭਵਿੱਖਬਾਣੀ ਮੰਨੇ ਜਾਂਦੇ ਨੇ। ਭਾਈ ਨੰਦ ਲਾਲ ਜੀ ਦਾ ਤਨਖਾਹਨਾਮਾ ਹੈ, ਜਿਸ ਦੇ ਵਿੱਚ ਭਾਈ ਨੰਦ ਲਾਲ ਜੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਵਾਲ ਜਵਾਬ ਨੇ। ਇਹ ਤਨਖਾਹਨਾਮਾ ਇਸ ਤਰ੍ਹਾਂ ਸ਼ੁਰੂ ਹੁੰਦਾ ਹੈ, ਪ੍ਰਸ਼ਨ ਭਾਈ ਨੰਦ ਲਾਲ, ਵਾਕ ਸ੍ਰੀ Guru Gobind Singh ji ਕੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੋਹਰਾ, ਪ੍ਰਸ਼ਨ ਕੀਆ ਨੰਦ ਲਾਲ ਜੀ guru ਬਤਾਈਏ ਮੋਹਿ, ਕਵਨ ਕਰਮ ਇਨ ਜੋਗ ਹੈ, ਕਵਨ ਕਰਮ ਇਨ ਸੋਹੇ। ਇਸ ਤੋਂ ਅੱਗੇ ਸ਼ੁਰੂ ਹੁੰਦੀ ਹੈ ਇਹ ਗੱਲਬਾਤ, ਜਿਹੜੀ ਕਿ ਦੋਹਰੇ ਤੇ ਚੌਪਈ ਦੇ ਰੂਪ ਵਿੱਚ ਚੱਲਦੀ ਰਹਿੰਦੀ ਹੈ, ਜਿਸ ਦੇ ਵਿੱਚ ਭਾਈ ਨੰਦ ਲਾਲ ਜੀ ਨੂੰ ਪਾਤਸ਼ਾਹ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਨੇ। ਇਸ ਦੇ ਵਿੱਚ ਸਤਿਗੁਰਾਂ ਨੇ Sikh ਦੀ ਕਰਨੀ, ਰਹਿਤ, Sikh ਨੇ ਕੀ ਕਰਨਾ, ਕੀ ਨਹੀਂ ਕਰਨਾ, ਸਿਧਾਂਤਕ ਰਵਾਇਤਾਂ, ਖਾਲਸੇ ਦੀ ਵਿਆਖਿਆ ਆਦਿ ਬਾਰੇ ਜਵਾਬ ਦਿੱਤੇ ਨੇ ਭਾਈ ਨੰਦ ਲਾਲ ਜੀ ਨੂੰ।
ਇਸ ਵਿੱਚ ਚਲਦੇ ਚਲਦੇ ਅੱਗੇ ਆਉਂਦਾ ਹੈ,
ਚੌਪਈ ਸੁਨੋ ਨੰਦ ਲਾਲ ਇਹੋ ਸਾਜ, ਪ੍ਰਗਟ ਕਰਾਊਂ ਆਪਨ ਰਾਜ।
ਸਤਿਗੁਰ ਕਹਿੰਦੇ, ਨੰਦ ਲਾਲ ਜੀ, ਇਹ ਸੱਚ ਸੁਣੋ, ਮੈਂ ਆਪਣਾ ਰਾਜ ਪ੍ਰਗਟ ਕਰਾਊਂਗਾ। ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਕਾ ਜਾਪ ਜਪਾਊਂ। ਪਾਤਸ਼ਾਹ ਕਹਿੰਦੇ ਕਿ ਮੈਂ ਚਾਰੇ ਵਰਨਾਂ ਨੂੰ ਇੱਕ ਕਰੂੰ, ਸਭ ਨੂੰ ਵਾਹਿਗੁਰੂ ਦਾ ਨਾਮ ਜਪਾਵਾਂਗਾ।
ਚੜ੍ਹੈ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਹੇਂਗੇ ਭਾਜ।
ਖਾਲਸੇ ਦੇ ਰਾਜ ਵਿੱਚ ਸੂਰਮੇ ਤੁਰੰਗ ਯਾਨੀ ਘੋੜਸਵਾਰੀ ਕਰਨਗੇ ਤੇ ਬਾਜ ਉਡਾਉਣਗੇ, ਜਿਨ੍ਹਾਂ ਦੇ ਜੌਹਰ ਜਲਵੇ ਨੂੰ ਵੇਖ ਕੇ ਤੁਰਕ ਭੱਜਣਗੇ। 1.25 ਲੱਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। 1.25 ਲੱਖ ਨਾਲ ਇੱਕ ਲੜਾਊਂਗਾ, ਜੋ ਸਿੰਘ ਘੋੜਸਵਾਰੀ ਤੇ ਖਾਲਸਾਈ ਜੌਹਰ ਦਿਖਾਉਣਗੇ ਉਹਨਾਂ ਨੂੰ ਮੁਕਤੀ ਦੇਵਾਂਗਾ। ਝੂਲਣ ਨੇਜ਼ੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। ਨੇਜੇ ਕਿਰਪਾਨਾਂ ਹਵਾ ਵਿੱਚ ਝੂਲਣਗੇ, ਹਾਥੀ ਗੱਜਣਗੇ, ਹਰ ਦਰਵਾਜ਼ੇ ਤੇ ਜਿੱਤ ਦੇ ਵਾਜੇ ਵੱਜਣਗੇ। 1.25 ਲੱਖ ਜਬ ਧੁਖੈ ਪਲੀਤਾ, ਤਬ ਖਾਲਸਾ ਉਦੈ ਅਸਤ ਲੋ ਜੀਤਾ। ਜਦੋਂ 1.25 ਲੱਖ ਤੋਪ ਇਕੱਠੀ ਚੱਲੂਗੀ, ਯਾਨੀ 1.25 ਲੱਖ ਤੋਪਾਂ ਦੇ ਪਲੀਤਿਆਂ ਨੂੰ ਜਦੋਂ ਅੱਗ ਲੱਗੂ, ਉਸ ਦਿਨ ਖਾਲਸੇ ਦਾ ਰਾਜ ਹੋਵੇਗਾ। ਕਿੱਥੇ ਹੋਵੇਗਾ? ਕਹਿੰਦੇ ਉਦੇ ਤੋਂ ਅਸਤ ਤੱਕ, ਯਾਨੀ ਜਿੱਥੋਂ ਸੂਰਜ ਚੜ੍ਹਦਾ ਹੈ ਤੇ ਜਿੱਥੇ ਜਾ ਕੇ ਅਸਤ ਹੁੰਦਾ ਹੈ, ਉਦੇ ਤੋਂ ਅਸਤ ਤੱਕ ਖਾਲਸੇ ਦਾ ਰਾਜ ਹੋਵੇਗਾ। ਅੱਗੇ ਦੋਹਰਾ ਆਉਂਦਾ ਹੈ, Raj ਕਰੇਗਾ Khalsa ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਇਸ ਤਰ੍ਹਾਂ ਇਸ ਤਨਖਾਹਨਾਮੇ ਵਿੱਚ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ ਦੁਹਰਾਉਂਦੇ ਨੇ। ਅਖੀਰ ਤੇ ਹੈ, ਬਚਨ ਹੈ ਸ੍ਰੀ guru ਜੀ ਕਾ ਕਿ ਜੋ ਕੋਈ Sikh ਕਾ ਬੇਟਾ ਹੋਏ ਔਰ ਮੋਨਾ ਹੋਏ ਜਾਵੇ ਤਿਸ ਕੀ ਜੜ ਸੁੱਕੀ, ਔਰ ਜੋ ਮੋਨਾ Sikh ਹੋਏ ਜਾਵੇ ਤਿਸ ਕੀ ਜੜ ਹਰੀ। ਇਤ ਸ੍ਰੀ ਤਨਖਾਹਨਾਮਾ ਸੰਪੂਰਨ। ਇਹ ਹਨ ਕਲਗੀਧਰ ਮਹਾਰਾਜ ਜੀ ਦੇ ਬਚਨ, ਜਿਹੜੇ ਆਮ Sikh ਤਾਂ ਜ਼ਿਆਦਾ ਨਹੀਂ ਪੜ੍ਹਦੇ, ਪਰ ਨਿਹੰਗ ਸਿੰਘ ਫੌਜਾਂ, ਦਲ ਪੰਥਾਂ ਵਿੱਚ ਇਹ ਬਚਨ ਅਕਸਰ ਪੜ੍ਹੇ ਜਾਂਦੇ ਨੇ, ਨਿਤਨੇਮ ਦਾ ਹਿੱਸਾ ਨੇ। ਕਿਉਂਕਿ ਨਿਹੰਗ ਫੌਜ ਅਕਾਲ ਪੁਰਖ ਦੀ ਫੌਜ ਹੈ ਤੇ ਫੌਜ ਆਪਣੇ ਕਮਾਂਡਰ ਯਾਨੀ Guru Gobind Singh ਮਹਾਰਾਜ ਜੀ ਦਾ ਆਰਡਰ ਫੋਲੋ ਕਰਦੀ ਹੈ। ਆਪਾਂ ਆਮ Sikh ਓਨੇ ਰਹਿਤ ਵਾਲੇ ਵਿਵੇਕੀਏ ਜਾਂ ਸਿੱਖੀ ਨੂੰ ਪਰਨਾਏ ਨਹੀਂ ਰਹੇ ਜਿੰਨੇ ਨਿਹੰਗ ਸਿੰਘ ਨੇ। ਸੋ ਜੋ ਪੁਰਾਤਨ ਖਾਲਸਾਈ ਰਵਾਇਤਾਂ ਸਨ, ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਨਿਹੰਗ ਸਿੰਘਾਂ ਨੇ, ਤੇ ਉਹੀ ਦੋਹਰੇ, ਉਹੀ ਬਾਣੀ, ਉਹੀ ਜਾਪ ਉਹ ਕਰਦੇ ਨੇ ਜੋ ਪੁਰਾਤਨ ਸਮੇਂ ਤੋਂ ਸਿੰਘ ਕਰਦੇ ਰਹੇ। ਵੈਸੇ ਸਿੱਖਾਂ 'ਚ ਬਹੁਤੇ ਪੜ੍ਹੇ ਲਿਖੇ, ਜ਼ਿਆਦਾ ਵਿਦਵਾਨ ਕਹਾਉਣ ਵਾਲੇ ਪ੍ਰੋਫੈਸਰ ਆਦਿ ਜਿਹੜੇ ਸ੍ਰੀ ਦਸਮ ਗ੍ਰੰਥ ਦੀ ਬਾਣੀ ਨੂੰ ਦਸਮ ਪਾਤਸ਼ਾਹ ਦੀ ਬਾਣੀ ਨਹੀਂ ਮੰਨਦੇ, ਜਾਂ ਜਿਹੜੇ ਸਿੱਖੀ ਨੂੰ ਵਿਗਿਆਨ ਦੇ ਅਸੂਲਾਂ ਤੇ ਕਸਵੱਟੀ ਤੇ ਪਰਖਦੇ ਨੇ, ਤਰਕ ਕੁਤਰਕ, ਸਵਾਲ ਜਵਾਬ, ਕਿੰਤੂ ਪਰੰਤੂ ਕਰਦੇ ਨੇ, ਉਹ ਇਹਨਾਂ ਦੋਹਰਿਆਂ ਜਾਂ ਨਿਹੰਗ ਸਿੰਘਾਂ ਦੇ ਬੋਲਿਆਂ ਮਾਨਤਾਵਾਂ ਨੂੰ ਜ਼ਿਆਦਾ ਪ੍ਰਵਾਨ ਨਹੀਂ ਕਰਦੇ। ਹੋ ਸਕਦਾ ਇਸ ਵੀਡੀਓ ਦੇ ਕਮੈਂਟਾਂ ਵਿੱਚ ਵੀ ਕੁਝ ਸਾਡੇ Sikh ਭਾਈ ਕਿੰਤੂ ਕਰਨ, ਪਰ ਉਹਨਾਂ ਨੂੰ ਮੇਰੀ ਇੱਕੋ ਬੇਨਤੀ ਹੈ ਕਿ ਦਾਸ ਨਿੱਜੀ ਰੂਪ ਵਿੱਚ ਇਹਨਾਂ ਬਚਨਾਂ, ਪੁਰਾਤਨ ਰਵਾਇਤਾਂ ਨੂੰ ਮੰਨਦਾ ਹੈ। ਸੋ ਜੇ ਤੁਹਾਨੂੰ ਲੱਗਦਾ ਹੈ ਕਿ ਇਹ ਦੋਹਰੇ ਜਾਂ ਸ਼ਬਦ ਸਿੱਖੀ ਰਵਾਇਤਾਂ ਦਾ ਹਿੱਸਾ ਨਹੀਂ ਜਾਂ ਤੁਸੀਂ ਨਹੀਂ ਮੰਨਦੇ, ਤਾਂ ਨਿਮਰਤਾ ਸਹਿਤ ਕਹਾਂਗਾ ਕਿ ਇਹ ਤੁਹਾਡੀ ਨਿੱਜੀ ਮਰਜ਼ੀ ਹੋ ਸਕਦੀ ਹੈ, ਤੁਹਾਨੂੰ ਮੁਬਾਰਕ ਹੈ। ਇਸ ਵੀਡੀਓ ਸੰਬੰਧੀ ਆਪਣੇ ਕੀਮਤੀ ਵਿਚਾਰ ਕਮੈਂਟ ਵਿੱਚ ਜ਼ਰੂਰ ਦਿਓ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖ ਰਹੇ ਹਾਂ ਕਿ Guru Gobind Singh ji ਨੇ ਜਿੰਨੀਆਂ ਵੀ ਪ੍ਰੈਡਿਕਸ਼ਨਾਂ ਦਿੱਤੀਆਂ ਨੇ, ਮੋਸਟਲੀ ਉਹ ਸਾਰੀਆਂ ਸੱਚ ਸਾਬਤ ਹੋਈਆਂ ਨੇ। ਜਿੰਨੀਆਂ ਵੀ ਉਹਨਾਂ ਨੇ ਪ੍ਰੈਡਿਕਸ਼ਨਾਂ ਪਾਕਿਸਤਾਨ ਨੂੰ ਲੈ ਕੇ ਦਿੱਤੀਆਂ, ਬੰਗਲਾਦੇਸ਼ ਨੂੰ ਲੈ ਕੇ ਦਿੱਤੀਆਂ, ਉਹਨਾਂ ਨੇ ਗੁਰਦੁਆਰਿਆਂ ਤੇ ਹਮਲਿਆਂ ਨੂੰ ਲੈ ਕੇ ਦਿੱਤੀਆਂ, ਓਵਰਆਲ ਜਿੰਨੀਆਂ ਵੀ ਉਹਨਾਂ ਨੇ ਪ੍ਰੈਡਿਕਸ਼ਨਾਂ ਦਿੱਤੀਆਂ, ਉਹ ਸਭ ਸੱਚ ਸਾਬਤ ਹੋਈਆਂ। ਤੇ ਖਾਲਸੇ ਰਾਜ ਦੇ ਵਿੱਚ ਇਹ ਵੀ ਪ੍ਰੈਡਿਕਸ਼ਨ ਹੈ ਕਿ ਜਦੋਂ ਵੀ ਖਾਲਸਾ ਰਾਜ ਸ਼ੁਰੂ ਹੋਏਗਾ, ਖਾਲਸੇ ਰਾਜ ਦੀ ਸ਼ੁਰੂਆਤ ਸਮੁੰਦਰੋਂ ਪਾਰ ਹੋਏਗੀ। ਮਤਲਬ ਯੂਰਪ ਕੰਟਰੀਆਂ ਜਿਹੜੀਆਂ ਨੇ, ਜਿਵੇਂ ਕੈਨੇਡਾ ਹੈ, ਅਮਰੀਕਾ ਹੈ, ਉਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਨਿਊਜ਼ੀਲੈਂਡ ਹੈ, ਇਹ ਉਹ ਕੰਟਰੀਆਂ ਨੇ ਜਿਨ੍ਹਾਂ ਦੇ ਵਿੱਚ Sikh Sardar ਬਹੁਤ ਮਜ਼ਬੂਤ ਮੰਨੇ ਜਾਂਦੇ ਨੇ ਤੇ Sikh Sardar ਉੱਥੇ ਬਹੁਤ ਬਹੁਤ ਵੱਡੀਆਂ ਕੰਪਨੀਆਂ ਦੇ ਮਾਲਕ ਵੀ ਨੇ। ਤੁਸੀਂ ਦੇਖੋ ਕਿ ਅਮਰੀਕਾ ਦੇ ਅੰਦਰ Sikh Sardar ਬਹੁਤ ਉੱਥੋਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਮਾਲਕ ਨੇ। ਉਸ ਤੋਂ ਇਲਾਵਾ ਟਰੱਕ ਚੱਲ ਰਹੇ ਨੇ ਕੈਨੇਡਾ ਦੇ ਅੰਦਰ Sikh ਸਰਦਾਰਾਂ ਦੇ। ਤੇ ਤੁਸੀਂ ਇਹ ਵੀ ਦੇਖੋ, Sikh ਰੈਜੀਮੈਂਟ, ਹਰ ਮੁਲਕ ਦੇ ਅੰਦਰ Sikh ਰੈਜੀਮੈਂਟ ਹੈ। ਤੇ Guru Gobind Singh ji ਦੀ ਜਿਹੜੀ ਪ੍ਰੈਡਿਕਸ਼ਨ ਹੈ, ਅਸੀਂ ਸਿਰਫ ਦੇਖ ਰਹੇ ਹਾਂ ਕਿ ਚੜ੍ਹਦੇ ਪੰਜਾਬ ਤੋਂ ਇਲਾਵਾ, ਚੜ੍ਹਦੇ ਪੰਜਾਬ ਦੇ ਨੂੰ ਛੱਡ ਕੇ ਤੇ Sikh Sardar ਜਿਹੜੇ ਓਵਰਆਲ ਪੂਰੀ ਦੁਨੀਆ ਦੇ ਅੰਦਰ ਨੇ, ਬਹੁਤ ਮਜ਼ਬੂਤ ਥੰਮ੍ਹ ਬਣ ਚੁੱਕੇ ਹੈ। ਅਸੀਂ ਅਮਰੀਕਾ ਦੇ ਅੰਦਰ ਦੇਖ ਰਹੇ ਹਾਂ, ਅਸੀਂ ਕੈਨੇਡਾ ਦੇ ਅੰਦਰ ਦੇਖ ਰਹੇ ਹਾਂ, ਸਪੇਨ ਦੇ ਅੰਦਰ ਦੇਖ ਰਹੇ ਹਾਂ, ਨਿਊਜ਼ੀਲੈਂਡ ਦੇ ਅੰਦਰ ਦੇਖ ਰਹੇ ਹਾਂ, ਹਰ ਪਾਸੇ ਸਿੱਖਾਂ ਦਾ ਰਾਜ ਚੱਲ ਰਿਹਾ ਹੈ। ਖਾਲਸੇ ਰਾਜ ਦੀ ਸ਼ੁਰੂਆਤ ਹੋਈ ਹੈ, ਲੋਕ ਸਿੱਖੀ ਦੀ ਤਰਫ ਆ ਰਹੇ ਨੇ, Sikhism ਨੂੰ ਅਡਾਪਟ ਕਰ ਰਹੇ ਨੇ ਤੇ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਜਿਹੜੇ ਮਾਲਕ ਨੇ ਉਹ Sikh Sardar ਨੇ। ਮਤਲਬ ਇੰਨੇ ਕੁ ਮਜ਼ਬੂਤ Sikh Sardar ਹੋ ਗਏ ਨੇ, ਲੋਕ ਸਿੱਖਾਂ ਦੀ ਰਿਸਪੈਕਟ ਬਹੁਤ ਕਰ ਰਹੇ ਨੇ, ਬਹੁਤ ਜ਼ਿਆਦਾ ਇੱਜ਼ਤ ਹੈ Sikh ਸਰਦਾਰਾਂ ਦੀ। ਤੇ Guru Gobind Singh ji ਦੀ ਜਿੰਨੀਆਂ ਵੀ ਪ੍ਰੈਡਿਕਸ਼ਨਾਂ ਨੇ, ਉਹ ਸੱਚ ਸਾਬਤ ਹੋ ਰਹੀਆਂ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।